ਸਰਦਾਰ Sukhbir Singh Badal ਸਮੇਤ Shiromani Akali Dal ਦੀ ਸਮੁੱਚੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਸੇਵਾ ਨਿਭਾ ਰਹੀ ਔਰ ਇਸ ਸੇਵਾ ਦੌਰਾਨ ਸਰਦਾਰ Sukhbir Singh Badal ਉੱਤੇ ਕਾਇਰਾਨਾ ਕਾਤਲਾਨਾ ਹਮਲਾ, ਇਹਦੀ ਸਾਰਾ ਸਿੱਖ ਜਗਤ ਨਿੰਦਾ ਕਰ ਰਿਹਾ। ਔਰ ਗੁਰੂ ਰਾਮਦਾਸ ਪਾਤਸ਼ਾਹ ਨੇ ਐਸੀ ਕਲਾ ਵਰਤਾਈ ਕਿ ਆਪ ਹੱਥ ਰੱਖ ਕੇ ਆਪਣੇ ਸੇਵਕ ਨੂੰ ਬਚਾਇਆ ਔਰ ਐਸੀ ਸ਼ਕਤੀ ਵੀ ਬਖਸ਼ੀ ਕਿ ਇਸ ਹਮਲੇ ਦੌਰਾਨ ਸਰਦਾਰ Sukhbir Singh Badal ਸਾਹਿਬ ਅਡੋਲ ਰਹੇ, ਸੇਵਾ 'ਚ ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਪਿਆ। ਪਰ ਸਵਾਲ ਤਾਂ ਵੱਡਾ Punjab ਸਰਕਾਰ ਦੇ ਉੱਤੇ, ਡੀਜੀਪੀ ਦੇ ਉੱਤੇ, ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਹੈ ਕਿ ਕਿਹਦਾ ਫੇਲੀਅਰ ਹੈ? ਉਹ ਬੰਦਾ ਜਿਹਨੂੰ ਤੁਹਾਡੇ ਅਫਸਰ ਕਹਿ ਰਹੇ ਨੇ ਕਿ ਅਸੀਂ 2 ਦਿਨ ਪਹਿਲਾਂ ਆਇਡੈਂਟੀਫਾਈ ਕਰ ਲਿਆ ਸੀ, ਖਾਲਿਸਤਾਨੀ ਲਿਬਰਲ ਫੋਰਸ ਦਾ, ਇਹ ਜਿਹੜੀ ਬੁੜੈਲ ਜੇਲ੍ਹ ਬ੍ਰੇਕ ਆ ਉਹਦਾ ਮਾਸਟਰਮਾਈਂਡ ਹੈ, RDX explosives ਦੇ ਤੇ ਮੁਕੱਦਮੇ ਚੱਲ ਰਹੇ ਨੇ, ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿੰਦਾ, ਥੋੜੀ ਦੇਰ ਲਈ ਬਾਹਰ ਨਿਕਲਦਾ, ਫਿਰ ਕੋਈ ਕਾਰਾ ਕਰਦਾ, ਜੇਲ੍ਹ ਚਲਾ ਜਾਂਦਾ। ਐਸੇ ਬੰਦੇ ਨੂੰ 2 ਦਿਨ ਪਹਿਲਾਂ ਅਗਰ ਆਇਡੈਂਟੀਫਾਈ ਕਰ ਲਿਆ ਸੀ ਤਾਂ ਡਿਟੇਨ ਕਿਉਂ ਨਹੀਂ ਕੀਤਾ? ਇਹਦਾ ਵੈਪਨ ਕਿਉਂ ਨਹੀਂ ਜ਼ਬਤ ਕੀਤਾ? ਤੇ ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਪੁਲਿਸ ਦੀ ਮੁਸਤੈਦੀ ਨੇ ਫੜ ਲਿਆ। ਭੁੱਲਰ ਸਾਹਿਬ ਕਹਿੰਦੇ Punjab ਪੁਲਿਸ ਮੁਸਤੈਦ ਹੈ। ਕਿੱਥੇ ਹੈ ਭੁੱਲਰ ਸਾਹਿਬ ਮੁਸਤੈਦ Punjab ਪੁਲਿਸ? ਤੁਸੀਂ ਕਹਿੰਦੇ 200 ਪੁਲਿਸ ਮੁਲਾਜ਼ਮ, ਡੀਐਸਪੀ, ਐਸਪੀ, ਏਆਈਜੀ, ਉਹ ਕਰ ਕੀ ਰਹੇ ਸੀ? ਇੱਕ ਬੰਦਾ ਜਿਹੜਾ ਕਿ ਡਰੈਡਡ ਟੈਰਰਿਸਟ ਹੈ, ਪਤਾ ਹੈ, 2 ਦਿਨ ਪਹਿਲਾਂ ਆਇਡੈਂਟੀਫਾਈ ਹੋ ਗਿਆ, ਨਾ ਉਹਨੂੰ ਅਰੈਸਟ ਕੀਤਾ, ਨਾ ਉਹਦਾ ਵੈਪਨ ਜ਼ਬਤ ਕੀਤਾ, 4 ਫੁੱਟ ਦੀ ਦੂਰੀ ਤੇ ਪਹੁੰਚ ਗਿਆ। ਇਹ ਤਾਂ ਮੈਂ ਸ਼ਲਾਘਾ ਕਰਦਾ ਜਿਹੜੇ ਪੁਲਿਸ ਮੁਲਾਜ਼ਮ ਦੋ 40 ਸਾਲ ਤੋਂ ਬਾਦਲ ਪਰਿਵਾਰ ਦੇ ਨਾਲ ਲੱਗੇ ਹੋਏ ਨੇ, ਰਿਸ਼ਪਾਲ ਜੀ ਤੇ ਜਸਬੀਰ ਜੀ, ਜਿਨ੍ਹਾਂ ਦੀ ਮੁਸਤੈਦੀ ਨੇ ਹਮਲਾ ਰੋਕਿਆ। ਨਹੀਂ ਤੁਹਾਡਾ ਸੀਆਈਡੀ ਵਿਭਾਗ ਕੀ ਕਰ ਰਿਹਾ ਸੀ? ਤੁਹਾਡਾ 200 ਪੁਲਿਸ ਮੁਲਾਜ਼ਮ ਕਿੱਥੇ ਸੀ? ਇਹ ਜਿਹੜੀ ਘਟਨਾ ਹੈ, ਇਹਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ, ਇਹ ਤੁਹਾਡਾ ਫੇਲੀਅਰ ਹੈ, ਤੁਹਾਡੀ ਸਰਕਾਰ ਦਾ ਫੇਲੀਅਰ ਹੈ। ਹਰ ਇੱਕ ਗੱਲ 'ਚ ਵਾਹ ਵਾਹ ਨਾ ਲੁੱਟਿਆ ਕਰੋ। ਅਸੀਂ ਤਾਂ ਸਿਟਿੰਗ ਜੱਜ ਹਾਈ ਕੋਰਟ ਦੇ ਉਹਨਾਂ ਨੂੰ ਕਹਿੰਦੇ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ, ਉਹਨਾਂ ਦੀ ਹਦੂਦ ਦੇ ਅੰਦਰ ਇੱਕ ਸਿੱਖ ਨਹੀਂ ਕੋਈ ਐਸਾ ਹਮਲਾ ਕਰ ਸਕਦਾ। ਇਹ ਸਿੱਖ ਨਹੀਂ, ਇਹ ਸਿੱਖੀ ਦੇ ਭੇਸ 'ਚ ਉਹ ਸਾਜ਼ਿਸ਼ ਕਰਤਾ ਨੇ ਜਿਹੜੇ ਕਿ ਸਿੱਖ ਲੀਡਰਸ਼ਿਪ ਨੂੰ ਮਾਰਨਾ ਚਾਹੁੰਦੇ ਨੇ। ਇਹਦੀ ਜੁਡੀਸ਼ੀਅਲ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਔਰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਹਮਲਾ ਇੱਕ ਸੇਵਕ ਤੇ ਨਹੀਂ, ਉਹ ਅਕਾਲ ਤਖਤ ਸਾਹਿਬ ਦੀ ਸੇਵਾ ਕਰਨ ਵਾਲੇ ਤੇ ਨਹੀਂ, ਇਹ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੈ। ਇਹਦੀ ਜਵਾਬਦੇਹੀ Punjab ਸਰਕਾਰ ਦੀ ਹੈ, ਕੇਂਦਰੀ ਏਜੰਸੀਆਂ ਦੀ ਹੈ, ਸਾਹਮਣੇ ਆ ਕੇ ਜਵਾਬ ਦਿਓ।